ਪੱਟ ਰਹੀ ਹੈ। ਸਰਕਾਰ ਕਹਿ ਰਹੀ ਹੈ ਕਿ ਅਸੀਂ ਸੜਕ ਚੌੜੀ ਕਰਨੀ ਹੈ। ਅਸੀਂ ਸੜਕ ਚੌੜੀ ਕਰਨ ਦੇ ਵਿਰੋਧ 'ਚ। ਸੜਕ ਦੇ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ, ਤਾਂ ਅਸੀਂ ਇਹਦੇ ਲਈ ਸਾਡੇ ਨਾਲ ਟੀਮ ਜਿਹੜੀ ਸਾਡੀ PAC ਆ, ਉਹਨੇ NGT ਕੋਲ ਕੇਸ ਪਾਇਆ ਸੀ ਇਹ ਸੜਕ ਨੂੰ ਲੈ ਕੇ ਕਿ ਇਹ ਜਿਹੜਾ ਰੁੱਖ ਕੱਟਣ ਤੋਂ ਪਹਿਲਾਂ, ਵੱਢਣ ਤੋਂ ਪਹਿਲਾਂ ਤੁਸੀਂ ਇਹਨਾਂ ਨਾਲ ਜ਼ਮੀਨ ਐਕਵਾਇਰ ਕਰਕੇ ਉੱਥੇ ਰੁੱਖ ਲਾਓ, ਫਿਰ ਇਹਨੂੰ ਤੁਸੀਂ ਪੱਟ ਸਕਦੇ ਹੋ। ਤੇ ਉਹਦੇ ਲਈ NGT ਨੇ ਦੋ ਵਾਰੀ ਨੋਟਿਸ ਕੀਤਾ ਹੋਇਆ ਪੰਜਾਬ ਸਰਕਾਰ ਨੂੰ ਵੀ ਤੁਸੀਂ ਇੱਕ ਤਾਂ ਜਿਹੜੇ ਛੋਟੇ ਰੁੱਖ ਨੇ, ਜਿਹੜੇ ਖੁੱਗੇ ਜਾ ਸਕਦੇ ਆ, ਟਰਾਂਸਪਲਾਂਟ ਹੋ ਸਕਦੇ, ਵੀ ਇੱਕ ਥਾਂ ਦੂਜੀ ਥਾਂ ਲੱਗ ਸਕਦੇ ਆ, ਉਹ ਪੱਟ ਕੇ ਖੁੱਗ ਕੇ ਲਾਓ ਤੇ ਦੂਜੇ ਨਾਲ ਜ਼ਮੀਨ ਐਕਵਾਇਰ ਕਰੋ ਇਹ ਰੁੱਖ ਲਾਉਣ ਦੀ ਖਾਤਰ। ਇਹ ਸਾਰੀ ਕਿੰਨੀ ਹਰੀ ਭਰੀ ਤੁਸੀਂ ਦੇਖੋਗੇ ਸੜਕ ਹੈ, ਦਰਵਾਜ਼ਾ ਬਣਿਆ ਹੋਇਆ, ਇੰਨੇ ਮਤਲਬ ਸੰਘਣੇ ਰੁੱਖ ਲੱਗੇ ਹੋਏ ਨੇ ਉੱਤੇ, ਬਿਲਕੁਲ ਵੀ ਤੁਹਾਨੂੰ ਪਟਿਆਲੇ ਤੋਂ ਲੈ ਕੇ ਸਰਹੰਦ ਤੱਕ ਐਂ ਧੁੱਪ ਨਹੀਂ ਮਿਲਣੀ, ਇੰਨੇ ਛਾਂ ਹੈਗੀ। ਤਾਂ ਜਦੋਂ ਸਾਰੇ ਰੁੱਖ ਕੱਟੇ ਜਾਣਗੇ, ਸਾਰੀ ਸੜਕ ਹੀ ਰੁੰਡ ਮਰੁੰਡ ਹੋ ਜਾਣੀ ਹੈ। ਇਹ ਤਾਂ ਐਂ ਲੱਗੂ ਜਿਵੇਂ ਰਾਜਸਥਾਨ 'ਚ ਫਿਰਦੇ ਨੇ, ਬੀਕਾਨੇਰ ਫਿਰਦੇ ਨੇ। ਤਾਂ ਉਹਦੇ ਲਈ ਇਹਨਾਂ ਨੇ, ਸਰਕਾਰ ਨੇ NGT ਦੇ ਨੋਟਿਸ ਦਾ ਕੋਈ ਜਵਾਬ ਦੇਣ ਦੀ ਬਜਾਏ ਕੋਈ ਪਰਵਾਹ ਨਹੀਂ ਕੀਤੀ, ਰੁੱਖ ਪੱਟਣੇ ਸ਼ੁਰੂ ਕਰਤੇ। ਅੱਜ ਦੁਬਾਰਾ ਫਿਰ NGT ਦੇ ਕੋਲ ਇਸੇ ਕੇਸ ਦੀ ਤਰੀਕ ਸੀ। ਅੱਜ ਦੁਬਾਰਾ ਫਿਰ NGT ਨੇ ਕਿਹਾ ਵੀ ਤੁਸੀਂ ਜਿਹੜੇ ਛੋਟੇ ਰੁੱਖ ਨਹੀਂ ਪੱਟ ਸਕਦੇ, ਉਹਨਾਂ ਨੂੰ ਫਤਿਹਗੜ੍ਹ ਸਾਹਿਬ ਜਾਂ ਪਟਿਆਲਾ ਜ਼ਿਲ੍ਹਾ ਜਿੱਥੇ ਵੀ ਪੈਂਦੇ ਆ, ਉੱਥੇ ਉਹਨਾਂ ਨੂੰ ਖੁੱਗ ਕੇ ਲਾਇਆ ਜਾਵੇ, ਕਿਉਂਕਿ ਸਭ ਤੋਂ ਜ਼ਿਆਦਾ ਪੂਰੇ ਪੰਜਾਬ ਦੇ ਵਿੱਚੋਂ ਇਤਿਹਾਸਕ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ, ਉੱਥੇ ਸਭ ਤੋਂ ਘੱਟ ਰੁੱਖ ਆ, 0.32 ਦੇ ਕਰੀਬ ਦੱਸਿਆ ਜਾਂਦਾ ਵੀ ਇੱਥੇ ਰੁੱਖ ਨੇ। ਜਦੋਂ ਕਿ ਮੇਰਾ ਜ਼ਿਲ੍ਹਾ ਬਠਿੰਡਾ ਕਹਿੰਦਾ, ਬਠਿੰਡੇ ਦਾ ਟਿੱਬਿਆਂ ਦਾ ਜੀ ਉੱਥੇ ਰੁੱਖ ਨਹੀਂ, ਸਾਡੇ ਵੀ ਇਦੂੰ ਕਿਤੇ ਜ਼ਿਆਦਾ ਹੋਣੇ ਆ। ਤੇ ਇਸ ਲਈ ਅਸੀਂ ਸਾਰੇ ਇਕੱਠੇ ਹੋਏ ਆ, ਇਲਾਕੇ ਦੇ ਲੋਕ ਇਕੱਠੇ ਹੋਏ ਨੇ, ਵੱਖ-ਵੱਖ ਜਥੇਬੰਦੀਆਂ ਕਿਸਾਨਾਂ ਦੀਆਂ ਇਕੱਠੀਆਂ ਹੋਈਆਂ ਨੇ। ਅਸੀਂ ਅੱਜ ਇਹ ਮੀਟਿੰਗ ਕੀਤੀ ਹੈ, ਫੈਸਲਾ ਕੀਤਾ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਇਹ ਰੁੱਖ ਅਸੀਂ ਨਹੀਂ ਕੱਟਣ ਦੇਵਾਂਗੇ ਜਿੰਨਾ ਚਿਰ ਸਰਕਾਰ ਪਾਸੇ ਜ਼ਮੀਨ ਐਕਵਾਇਰ ਕਰਕੇ ਰੁੱਖ ਲਾਉਣ ਦਾ ਪ੍ਰਬੰਧ ਨਹੀਂ ਕਰਦੀ, ਜਿੰਨਾ ਚਿਰ ਸਰਕਾਰ ਜਿਹੜੇ ਛੋਟੇ ਪੌਦੇ ਨੇ, ਛੋਟੇ ਬੂਟੇ ਨੇ, ਜਿਹਨੂੰ ਖੁੱਗ ਕੇ ਲਾਇਆ ਜਾ ਸਕਦਾ, ਉਹਨਾਂ ਨੂੰ ਇੱਥੋਂ ਖੁੱਗ ਕੇ ਕਿਸੇ ਹੋਰ ਥਾਂ ਨਹੀਂ ਲਾ ਦਿੰਦੀ, ਉਹਦਾ ਪ੍ਰਬੰਧ ਨਹੀਂ ਕਰਦੇ, ਓਨਾ ਚਿਰ ਇਹ ਅਸੀਂ ਇੱਥੇ ਇਹ ਸਾਰੀ ਅੱਜ ਟੀਮ ਸਾਡੀ ਇਕੱਠੀ ਹੋਈ ਹੈ, ਲੋਕ ਇਕੱਠੇ ਹੋਏ ਇਲਾਕੇ ਦੇ। ਬਹੁਤੇ ਲੋਕਾਂ ਦਾ ਮੈਂ ਤੁਹਾਨੂੰ ਦੱਸ ਦਿੰਦਾ ਵਿਰੋਧ ਕਰਦੇ ਨੇ ਇਸ ਗੱਲ ਦਾ। ਕਈ ਮੈਨੂੰ ਵੀ ਫੋਨ ਗਏ ਫਤਿਹਗੜ੍ਹ ਸਾਹਿਬ ਤੋਂ, ਪਟਿਆਲੇ ਤੋਂ ਕਿ ਬਾਈ ਸੜਕ ਕਿਉਂ ਨਹੀਂ ਚੌੜੀ ਹੋਣ ਦਿੰਦੇ, ਤੁਸੀਂ ਸੜਕ ਦੇ ਵਿਰੋਧੀ ਹੋ, ਵਿਕਾਸ ਦੇ ਵਿਰੋਧੀ ਹੋ, ਇੱਥੇ ਐਕਸੀਡੈਂਟ ਹੁੰਦਾ, ਮੌਤਾਂ ਹੁੰਦੀਆਂ, ਬਹੁਤ ਭੀੜ ਭੜੱਕੇ ਵਾਲੀ ਸੜਕ ਆ। ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਸ ਗੱਲ ਦੇ ਲਈ ਸਾਡਾ ਵਿਰੋਧ ਨਾ ਕਰੋ ਵੀ ਅਸੀਂ ਸੜਕ ਚੌੜੀ ਨਹੀਂ ਹੋਣ, ਅਸੀਂ ਸੜਕ ਦੇ ਵਿਰੋਧ 'ਚ ਨਹੀਂ ਹਾਂ। ਅਸੀਂ ਕਹਿੰਦੇ ਰੁੱਖ ਬਚਣੇ ਚਾਹੀਦੇ, ਇਹ ਤੁਹਾਡੇ ਲਈ ਵੀ ਤੇ ਸਾਡੇ ਲਈ, ਸਾਰਿਆਂ ਲਈ ਹੈ। ਸਾਡਾ ਮਕਸਦ ਇੰਨਾ ਹੀ ਆ ਵੀ ਇਹ 26,000 ਰੁੱਖਾਂ ਦਾ ਕਤਲ ਹੋਣ ਜਾ ਰਿਹਾ। ਇਹ ਤਾਂ ਤੁਸੀਂ ਦੇਖੋ ਜਿੰਨੀਆਂ ਵੀ ਸੜਕਾਂ, ਜਿੰਨੇ ਵੀ ਹਾਈਵੇ ਬਣੇ ਆ, ਲੱਖਾਂ ਹੀ ਰੁੱਖ ਕੱਟਤੇ, ਕੋਈ ਪਰਵਾਹ ਨਹੀਂ। ਹਾਲਾਂਕਿ NGT ਤਾਂ ਇਹ ਵੀ ਕਹਿੰਦੀ ਹੈ ਵੀ ਤੁਸੀਂ ਹਰਾ ਰੁੱਖ ਕਿਸੇ ਵੀ ਤਰੀਕੇ ਨਾਲ ਪੱਟ ਨਹੀਂ ਸਕਦੇ।
ਪਰ ਇੱਥੇ ਕੋਈ ਪਰਵਾਹ ਨਹੀਂ ਕਿਸੇ ਕਾਨੂੰਨ ਦੀ, ਸਭ ਧੱਜੀਆਂ ਉਡਾਈਆਂ ਜਾ ਰਹੀਆਂ। ਸੋ ਅੱਜ ਇੱਥੋਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, DFO ਨਾਲ ਸਾਡੀ ਗੱਲ ਹੋ ਚੁੱਕੀ ਹੈ। DFO ਕਹਿੰਦੀ ਮੇਰੇ ਧਿਆਨ 'ਚ ਹੀ ਨਹੀਂ। ਹਾਲਾਂਕਿ ਸਾਡੀ ਟੀਮ ਦੇ ਮੈਂਬਰ ਨੇ ਕਪਲ ਅਰੋੜਾ ਜੀ, ਉਹਨਾਂ ਨੇ ਮੇਲ ਕੀਤੀ ਕਿ ਆਹ ਦੇਖੋ ਜੀ NGT ਦਾ ਨੋਟਿਸ ਆਇਆ ਹੋਇਆ, ਤੁਸੀਂ ਦੱਸੋ। ਕਹਿੰਦੇ ਮੇਰੇ ਕੋਲ ਤਾਂ ਪਹੁੰਚੇ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ। ਸਾਰੇ ਜਣੇ ਉਹੀ ਗੱਲ ਵੀ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ ਗੱਲ ਆ, ਗੁੰਮਰਾਹ ਕਰਨ ਵਾਲੀ ਗੱਲ ਆ। ਪਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਇਹ ਰੁੱਖਾਂ ਦਾ ਕਤਲ ਹੋਣੋਂ ਰੋਕ ਸਕਦੇ ਹਾਂ। ਤੇ ਤੁਸੀਂ ਵੱਧ ਤੋਂ ਵੱਧ ਜਦੋਂ ਵੀ ਅਸੀਂ ਅਗਲਾ ਸੱਦਾ ਦੇਵਾਂਗੇ, ਚਾਹੇ ਸੜਕ 'ਤੇ ਬੈਠਣ ਦਾ ਦੇਗੇ, ਚਾਹੇ ਜਿੱਦੇ ਵੱਢਣ ਪੱਟਣ ਆਏ ਉੱਦੇ ਰੋਕਣ ਦੀ ਗੱਲ ਕਰੀਏ, ਉੱਦੇ ਵੱਡੀ ਦੇਖੋ ਸਰਕਾਰ ਨੇ ਆਪਣਾ ਜ਼ੋਰ ਲਾਉਣਾ, ਸਰਕਾਰ ਨੇ ਆਪਣੇ ਬਲ ਦਾ ਪ੍ਰਯੋਗ ਕਰਨਾ, ਤੇ ਲੋਕ ਹੀ ਹੈ ਜਿਹੜੇ ਰੋਕ ਸਕਦੇ ਆ, ਤੇ ਲੋਕਾਂ ਦੀ ਸਾਰਿਆਂ ਲਈ ਹੈ, ਇਹ ਇਕੱਲੇ ਇੱਕ ਬੰਦੇ ਲਈ ਨਹੀਂ ਹੈ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੱਦਾ ਦੇਵਾਂਗੇ, ਲਾਮਬੰਦੀ ਵੀ ਕਰਾਂਗੇ ਤੇ ਪਿੰਡਾਂ 'ਚ ਲੋਕਾਂ ਨੂੰ ਇਕੱਠੇ ਕਰਕੇ ਜਿੱਦੇ ਇਹ ਵੱਢਣ ਲੱਗੇ ਉਹਦੇ ਆ ਕੇ ਮੌਕੇ 'ਤੇ ਰੋਕਾਂਗੇ ਵੀ, ਤੇ ਇੱਥੇ ਬੈਠਣਾ ਪਿਆ ਸੜਕ 'ਤੇ, ਸੜਕ 'ਤੇ ਹੀ ਬੈਠਾਂਗੇ। ਇਹਦੀ ਜ਼ਿੰਮੇਵਾਰ ਸਰਕਾਰ ਹੈ, ਪ੍ਰਸ਼ਾਸਨ ਹੈ। ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਬਹੁਤ ਵੱਡੀਆਂ ਵੱਡੀਆਂ ਗੱਲਾਂ ਤੁਸੀਂ ਕਰਦੇ ਰਹੇ ਹੋ ਜਦੋਂ ਸੱਤਾ 'ਚ ਨਹੀਂ ਸੀਗੇ, ਜਦੋਂ ਕੋਈ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਰਹੇ ਆ, MP ਵੀ ਬਣੇ ਹੋ, ਉਦੋਂ ਵੀ ਤੁਸੀਂ ਰੁੱਖਾਂ ਦੀ, ਪਾਣੀਆਂ ਦੀ ਗੱਲ, ਹਵਾਵਾਂ ਨੂੰ ਬਚਾਉਣ ਦੀ ਗੱਲ ਕਰਦੇ ਰਹੇ ਹੋ, ਵੱਡੇ ਵੱਡੇ ਉਪਦੇਸ਼ ਗੁਰਬਾਣੀ ਦੇ ਵਿੱਚੋਂ ਦਿੰਦੇ ਰਹੇ ਹੋ। ਤਾਂ ਅੱਜ ਇਹ ਬਹੁਤ ਵੱਡੀ ਸਮੱਸਿਆ। ਦੂਜੀ ਅਸੀਂ ਗੱਲ ਕਹਿਣਾ ਚਾਹੁੰਦੇ ਹਾਂ ਕਿ 24 ਅਗਸਤ ਨੂੰ ਬੁੱਢੇ ਦਰਿਆ ਦੇ ਲਈ, ਜੋ ਬੁੱਢੇ ਦਰਿਆ ਦੇ ਰਾਹੀਂ ਸਤਲੁਜ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਪਿਛਲੇ 35-40 ਸਾਲ ਤੋਂ ਸਾਨੂੰ ਜ਼ਹਿਰਾਂ ਦੇ ਕੇ, ਕੈਮੀਕਲ ਦੇ ਕੇ, ਯੂਰੇਨੀਅਮ ਪਾ ਕੇ ਪਾਣੀਆਂ 'ਚ ਮਾਰਿਆ ਜਾ ਰਿਹਾ। ਸਾਡੇ ਜਵਾਕ ਅਪਾਹਜ ਪੈਦਾ ਹੋਣ ਲੱਗ ਗਏ, ਹਰ ਤਰ੍ਹਾਂ ਦੀ ਬਿਮਾਰੀ ਪੰਜਾਬੀਆਂ ਨੂੰ ਚੁੰਬੜ ਗਈ, ਧਰਤੀ ਨੂੰ ਕੈਂਸਰ ਹੋ ਗਿਆ, ਮੱਛੀਆਂ ਨੂੰ ਕੈਂਸਰ ਹੋ ਗਿਆ, ਸਾਡੇ ਪੰਛੀਆਂ ਨੂੰ, ਪਸ਼ੂਆਂ ਨੂੰ ਕੈਂਸਰ ਹੋ ਗਿਆ, ਕਾਲੇ ਪੀਲੀਏ ਹੋ ਗਏ, ਪਿੰਡਾਂ ਦੇ ਪਿੰਡ ਸਾਡੇ ਤਬਾਹ ਹੋ ਚੱਲੇ ਆ, ਉੱਜੜ ਚੱਲੇ ਆ। ਉਹਨੂੰ ਜ਼ਹਿਰਾਂ ਨੂੰ ਰੋਕਣ ਲਈ 24 ਅਗਸਤ ਨੂੰ ਅਸੀਂ ਵੱਡਾ ਮਾਰਚ ਵੇਰਕਾ ਜਿਹੜਾ ਪਲਾਂਟ ਹੈ ਨਹਿਰ ਦੇ ਉੱਤੇ, ਉੱਥੋਂ ਸ਼ੁਰੂ ਕਰਨ ਜਾ ਰਹੇ ਹਾਂ। ਇੱਕ ਰੋਹ ਮਾਰਚ ਉਹਨੂੰ ਕਹਾਂਗੇ। ਤੇ 15 ਸਤੰਬਰ ਤੱਕ ਸਾਡਾ ਅਲਟੀਮੇਟਮ ਆ ਕਿ 15 ਸਤੰਬਰ ਨੂੰ ਹਰ ਹਾਲ ਦੇ ਵਿੱਚ ਅਸੀਂ ਬੁੱਢੇ ਦਰਿਆ ਦੇ ਵਿੱਚ ਬੰਨ੍ਹ ਮਾਰਨ ਲੱਗੇ ਹਾਂ।
ਲੁਧਿਆਣੇ ਜੀ।
ਉਹ ਲੁਧਿਆਣੇ। ਉਹਦੇ ਲਈ ਲੋਕਾਂ ਨੂੰ ਅਪੀਲ ਹੈ ਕਿ 24 ਅਗਸਤ ਨੂੰ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਇਹ ਮਸਲਾ ਸਾਰਿਆਂ ਦਾ, ਨਾ ਸ਼ਹਿਰੀ ਦਾ, ਨਾ ਪੇਂਡੂ ਦਾ, ਨਾ ਅਮੀਰ, ਨਾ ਗਰੀਬ, ਨਾ ਹਿੰਦੂ, ਨਾ ਸਿੱਖ, ਨਾ ਮੁਸਲਮਾਨ, ਪਾਣੀ ਦੀ ਹਰ ਇੱਕ ਨੂੰ ਲੋੜ ਆ। ਤੇ ਇਹ ਪਾਣੀ ਸਾਨੂੰ ਮਾਰ ਰਿਹਾ, ਇਹ ਪਾਣੀ ਸਾਡੇ ਲਈ ਵਰਦਾਨ ਸੀ, ਸਾਡੇ ਲਈ ਜੀਵਨ ਸੀ, ਇਹ ਪਾਣੀ ਸਾਡੇ ਲਈ ਸਰਾਪ ਬਣ ਗਿਆ, ਸਾਡੇ ਲਈ ਮੌਤ ਬਣ ਗਿਆ। ਸੋ ਆਓ ਯਾਰ ਆਪਾਂ ਆਪਣੇ ਪਾਣੀਆਂ ਨੂੰ, ਆਪਣੇ ਰੁੱਖਾਂ ਨੂੰ, ਆਪਣੀ ਧਰਤੀ, ਆਪਣੀ ਹਵਾਵਾਂ ਨੂੰ ਬਚਾਈਏ।
ਤੁਸੀਂ ਭਗਵੰਤ ਮਾਨ ਦੀ ਗੱਲ ਕਰੀਏ, ਭਗਵੰਤ ਮਾਨ ਅੱਜ ਵਣ ਮਹੋਤਸਵ ਮਨਾ ਰਹੇ ਨੇ, ਇੱਕ ਪਾਸੇ ਦਰਖਤ ਵੱਢਣ ਦੀ ਗੱਲ।
ਹਾਂ, ਉਹ ਡਰਾਮੇ ਦੇਖੋ, ਵਣ ਮਹਾਉਤਸਵ ਮਨਾਤਾ ਜੀ, ਰੁੱਖ ਵੰਡ ਤੇ ਜੀ, ਸਰਕਾਰ ਦਾ ਕੋਈ ਮੰਤਰੀ ਆ ਗਿਆ ਬੂਟਾ ਲਾ ਰਿਹਾ ਜੀ, ਉਹਨੂੰ ਪਾਣੀ ਪਾ ਰਹੇ ਆ ਜੀ, ਉਹ ਫੋਟੋਆਂ ਖਿੱਚੀਆਂ ਜਾ ਰਹੀਆਂ ਜੀ, ਉਹ ਚੈਨਲਾਂ ਤੇ ਚੱਲ ਰਿਹਾ ਮੰਤਰੀ ਸਾਹਿਬ ਨੇ ਅੱਜ ਇੰਨੇ ਰੁੱਖ ਲਵਾਤੇ। ਤੇ ਯਾਰ 26,000 ਰੁੱਖ ਜਿਹਦੇ ਜਿਨ੍ਹਾਂ ਦੀ ਉਮਰ ਵਿੱਚ 50-50 ਸਾਲ ਵੀ ਹੋਣੀ ਆ, ਤੁਸੀਂ ਕਤਲ ਕਰ ਰਹੇ ਹੋ ਯਾਰ।
ਬਾਈ ਜੀ, ਕਿੰਨੇ ਕੁ ਐਸਟੀਮੇਟ ਦੇ ਮੁਤਾਬਕ ਹੋਣਗੇ ਦਰਖਤ ਜਿਹੜੇ ਸਰਹੰਦ ਪਟਿਆਲਾ ਰੋਡ ਤੇ ਕਿੰਨੇ ਕੱਟੇ ਗਏ ਹੁਣ ਤੱਕ ਐਸਟੀਮੇਟ?
ਨਹੀਂ, ਹਲੇ ਸ਼ੁਰੂ ਕੀਤਾ ਇਹਨਾਂ ਨੇ ਕੰਮ, ਇਹਨਾਂ ਨੇ ਪਰਸੋਂ ਚੌਥੇ ਸ਼ੁਰੂ ਕੀਤਾ, ਉਹਦੇ ਅਸੀਂ ਆ ਗਏ ਸੀ ਮੌਕੇ ਤੇ, ਇੱਕ ਵਾਰੀ ਠੇਕੇਦਾਰ ਨੂੰ ਰੋਕ ਗਏ ਹਾਂ ਅਸੀਂ।
ਹਾਂਜੀ।
ਹੁਣ ਇਹ ਦੁਬਾਰਾ ਅਸੀਂ ਇਕੱਠ ਕੀਤਾ ਤਾਂ ਦੁਬਾਰਾ ਕਿਉਂਕਿ ਕਰਨਗੇ, ਜਿਸ ਤਰੀਕੇ ਨਾਲ ਇਹਨਾਂ ਦੇ ਪ੍ਰਸ਼ਾਸਨ ਦਾ ਰਵੱਈਆ ਹੈ ਕਿ ਨਹੀਂ ਜੀ ਤਾਂ ਕਾਨੂੰਨ ਮੁਤਾਬਕ ਹੋ ਰਿਹਾ, ਤਾਂ ਕਾਨੂੰਨ ਤਾਂ ਫਿਰ ਕਾਨੂੰਨ ਮੁਤਾਬਕ ਹੀ ਚਿੱਠੀਆਂ ਜਿਹੜੀਆਂ ਭੇਜ ਚੁੱਕੇ ਹਾਂ ਵੀ NGT ਦਾ ਜਵਾਬ ਦਿਓ। ਚਲੋ ਕਾਨੂੰਨ ਵੀ ਛੱਡ ਦਿਓ, ਅਸੀਂ ਕੁਦਰਤ ਨੂੰ ਵੀ ਸਾਂਭਣਾ ਨਾ। ਇਹ ਕੁਦਰਤ ਨੂੰ ਸੰਭਾਲਣ ਦਾ ਫਰਜ਼ ਕਿਹਦਾ? ਸਰਕਾਰਾਂ ਦਾ ਕਿ ਸਾਡਾ? ਅੱਜ ਤਾਂ ਹਰ ਥਾਂ ਸਾਡੀ ਸਾਰੀ ਟੀਮ ਬੈਠੀ ਹੈ, ਕਦੇ ਮੱਤੇਵਾੜੇ ਦੇ ਜੰਗਲ ਦੇ ਬਚਾਉਣ ਲਈ ਚਲੇ ਗਏ, ਕਦੇ ਪਾਣੀਆਂ ਦਾ ਮੁੱਦਾ ਉੱਠ ਖੜਿਆ ਉੱਥੇ ਚਲੇ ਗਏ, ਰੁੱਖਾਂ ਦਾ ਉੱਠ ਖੜਿਆ ਇੱਥੇ ਆ ਗਏ। ਇਹ ਜ਼ਿੰਮੇਵਾਰੀ ਤਾਂ ਪੰਜਾਬ ਦੇ ਮੁੱਖ ਮੰਤਰੀ ਦੀ, ਪੰਜਾਬ ਸਰਕਾਰ ਦੀ ਬਣਦੀ ਹੈ। ਪਰ ਇੱਥੇ ਸਰਕਾਰ ਨੂੰ ਜਗਾ ਰਹੇ ਨੇ ਲੋਕ, ਜਗਾਉਣ ਦੇ ਬਾਵਜੂਦ ਵੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਸਰਕਾਰ ਲਗਾਤਾਰ ਇਹ ਘਾਣ ਕਰ ਰਹੀ ਹੈ ਕੁਦਰਤ ਦਾ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਹੁਣ ਤਾਂ ਤੁਹਾਡੇ ਤੇ ਆਸ ਹੈ, ਤੁਸੀਂ ਉੱਠ ਕੇ ਸਾਡਾ ਸਾਥ ਦਿਓ ਤੇ ਆਪਾਂ ਇਹਨਾਂ ਨੂੰ ਰੋਕ ਸਕੀਏ।
ਇੱਥੇ ਦਰਖਤਾਂ ਨੂੰ ਬਚਾਉਣ ਦੇ ਲਈ ਅੱਜ ਕੋਈ ਕਮੇਟੀ ਦਾ ਗਠਨ ਵੀ ਕਰਿਆ ਗਿਆ?
ਬਿਲਕੁਲ, ਇੱਥੇ ਇੱਕ ਲੋਕਲ ਜਿਹੜੀ ਇਹਨਾਂ ਪਿੰਡਾਂ ਦੇ ਵਿੱਚ ਕਮੇਟੀ ਬਣਾਈ ਗਈ ਹੈ, ਤਾਂ ਉਹਦੇ ਹਿਸਾਬ ਨਾਲ ਹੀ ਅਗਲੀ ਜਿਹੜੀ ਰਣਨੀਤੀ ਉਹ ਲਿਖੀ ਜਾਊ।
ਤੁਹਾਡੀ ਸੰਸਥਾ ਵੱਲੋਂ ਵੀ ਕੋਈ ਰੁੱਖ ਲਗਾਉਣ ਦੇ ਲਈ ਮੁਹਿੰਮ ਤਿਆਰ ਕੀਤੀ ਜਾਵੇ, ਜਿਵੇਂ ਇਹਨਾਂ ਵੱਲੋਂ ਪੱਟੇ
ਹਾਂਜੀ, ਅੱਜ ਤਾਂ
ਚੱਲ ਹੀ ਰਹੇ ਨੇ,
ਜਾਂਦੇ?
ਬਹੁਤ ਚਿਰ ਦੇ ਲਾ ਰਹੇ ਹਾਂ, ਇਹ ਤਾਂ 15-16 ਸਾਲ ਤੋਂ ਲੱਗੇ ਪਏ ਆ।
ਚੱਲ ਹੀ ਰਹੇ ਆ।
ਠੀਕ ਹੈ।
ਹਰ ਸਾਲ ਲਾਉਣੇ ਵੀ ਆ, ਲਵਾਉਣੇ ਵੀ ਆ, ਪਾਲਦੇ ਵੀ ਆ, ਸਾਂਭਦੇ ਵੀ ਆ, ਲੜਦੇ ਵੀ ਆ ਲੋਕਾਂ ਨਾਲ, ਪਰਚੇ ਵੀ ਕਰਾਏ ਆ। ਮੈਂ ਤਾਂ ਪਿੱਛੇ ਤੋਂ ਹੀ ਖਬਰ 'ਚ ਸੁਣੀ ਹੋਣੀ ਹੈ, ਮੇਰੇ ਏਰੀਏ ਦੇ ਵਿੱਚ, ਮੇਰੇ ਇਲਾਕੇ ਦੇ ਵਿੱਚ ਟਾਹਲੀਆਂ ਪੱਟਤੀਆਂ ਸੀ ਲੋਕਾਂ ਨੇ ਸੜਕਾਂ ਤੇ ਖੜੀਆਂ, ਖਾਲਾਂ ਤੇ ਖੜੀਆਂ। ਮੈਂ ਤਾਂ ਚੋਰੀ ਦਾ ਪਰਚਾ ਕਰਾਇਆ ਬੰਦਿਆਂ ਤੇ ਵੀ ਟਾਹਲੀਆਂ ਚੋਰੀ ਪੱਟ ਕੇ ਲੈ ਕੇ ਗਏ ਆ। 10 ਦਿਨ ਮੈਂ ਉਹ ਲੜਾਈ ਲੜਿਆ, ਫਿਰ ਮੈਂ ਅਖੀਰ ਤੇ ਜਾ ਕੇ ਕਿਹਾ ਮੈਂ ਟਾਹਲੀਆਂ ਮੈਂ ਜਿਹੜੀਆਂ ਛੁੱਟੀਆਂ ਪਈਆਂ, ਪੱਟੀਆਂ ਪਈਆਂ, ਇਹ ਚੱਕ ਕੇ ਹਾਈਵੇ ਜਾਮ ਕਰੂੰਗਾ। ਫਿਰ ਜਾ ਕੇ ਪ੍ਰਸ਼ਾਸਨ ਨੇ 379 ਦਾ ਪਰਚਾ ਦਿੱਤਾ। ਆਹ ਸਾਡੇ ਸਾਰੀ ਮੇਰੀ ਟੀਮ, ਡਾਕਟਰ ਅਮਨ ਜੀ ਬੈਠੇ ਆ, ਜਸਕੀਰਤ ਜੀ ਬੈਠੇ ਆ, ਲੁੰਬਾ ਜੀ ਬੈਠੇ, ਸਾਰੀ ਟੀਮ ਬੈਠੀ। ਇਹ ਉਹ ਆ ਜਿਨ੍ਹਾਂ ਨੇ ਮੱਤੇਵਾੜੇ ਦੇ ਜੰਗਲ ਨੂੰ ਬਚਾਉਣ ਲਈ ਬੜੀ ਜਦੋਜਹਿਦ ਕੀਤੀ, ਲੱਖਾਂ ਹੀ ਰੁੱਖਾਂ ਨੂੰ ਬਚਾਇਆ। ਸੋ ਅਸੀਂ ਤਾਂ ਬਹੁਤ ਚਿਰ ਤੋਂ ਲੱਗੇ ਹੋਏ।
ਲੱਖਾ ਜਿਹੜੀ ਕਾਲੇ ਪਾਣੀਆਂ ਦੀ ਗੱਲ ਕਰਦੇ, ਕਾਫੀ ਸਮੇਂ ਤੋਂ ਲੜਾਈ ਲੜ ਰਹੇ ਹੋ, ਕਿਉਂ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ?
ਬਾਈ ਜੀ,
ਕੀ ਗੱਲ ਆ ਕਿ ਪਿੱਛੇ ਕਿ ਜਿਹੜੇ ਫੈਕਟਰੀਆਂ ਦਾ ਪਾਣੀ ਆਉਂਦਾ, ਕਿ ਉਹਨਾਂ ਕੋਲ ਕਾਰਨ ਕੀ ਹੈ ਉਹਦੇ ਪਿੱਛੇ?
ਹੂੰ।
ਵੱਡੀਆਂ ਜਿਹੜੇ ਵੱਡੇ ਘਰਾਣੇ ਆ ਨਾ, ਵੱਡੇ ਕਾਰਪੋਰੇਟ ਨੇ, ਜਿਨ੍ਹਾਂ ਦੀਆਂ ਤਾਰਾਂ ਦਿੱਲੀ ਨਾਲ ਜੁੜਦੀਆਂ, ਸੈਂਟਰ ਸਰਕਾਰਾਂ ਨਾਲ ਜੁੜਦੀਆਂ, ਜਿਹੜੇ ਲੱਖਾਂ ਕਰੋੜਾਂ ਰੁਪਈਆ ਚੜਾਵਾ ਚੜਾਉਂਦੇ ਆ, ਉਧਰ ਉਹ ਖੜੇ ਆ, ਇੱਧਰ ਆਮ ਲੋਕ ਖੜੇ ਆ। ਇੱਥੇ ਹੀ ਬਾਈ ਜੀ ਬੈਠੇ ਆ, ਇਹ ਹੁਣੀ ਦੱਸ ਰਹੇ ਸੀ ਇਹਨਾਂ ਦੇ ਇੱਥੋਂ ਨਹਿਰ ਆਉਂਦੀ ਆ, ਕੀ ਨਹਿਰ ਬਾਈ ਦੀ ਆ?
ਮਲਕੀਤ ਸਿੰਘ।
ਹੰਸਲਾ।
ਨਾ ਨਾ ਨਾ, ਹਾਂਸਲਾ ਕੀ ਨਹਿਰ ਬਾਈ ਦੀ? ਹਾਂਸਲਾ ਨਦੀ, ਹਾਂਸਲਾ ਨਦੀ ਆਉਂਦੀ ਹੈ।
ਫਤਿਹਗੜ੍ਹ ਸਾਹਿਬ ਦੇ ਕੋਲ।
ਹਾਂ, ਚੋਆ ਆਉਂਦਾ ਜਿਹੜਾ ਉਹ ਹੁਣ ਚੋਆ ਸਾਡੀ ਇਤਿਹਾਸਕ ਧਰਤੀ ਫਤਿਹਗੜ੍ਹ ਸਾਹਿਬ ਦੀ, ਸਾਡੇ ਉੱਥੋਂ ਦੀ ਬਿਲਕੁਲ ਗੁਰੂ ਘਰ ਦੇ ਨਾਲ ਦੀ ਆਉਂਦਾ। ਉਹ ਚੋਏ ਦੇ ਉੱਤੇ ਗਾਹਾਂ ਫੈਕਟਰੀ ਲਾਤੀ, ਮੂਹਰੋਂ ਬੰਦ ਹੀ ਕਰਤਾ। ਹਾਲਾਂਕਿ ਇਹ ਕੁਦਰਤੀ ਤੌਰ ਤੇ ਵੀ, ਕਾਨੂੰਨੀ ਤੌਰ ਤੇ ਵੀ ਚੋਏ ਪੱਕੇ ਨਹੀਂ ਕੀਤੇ ਜਾਂਦੇ, ਉਹਨੂੰ ਪੱਕਾ ਕਰਕੇ ਉਹਨੂੰ ਪੱਕੇ ਤੌਰ ਤੇ ਫੈਕਟਰੀ ਲਾਤੀ। ਉਹ ਸਾਰਾ ਜਦੋਂ ਪਾਣੀ ਪਿੱਛੋਂ ਆਉਣਾ ਹੈ ਤਾਂ ਸਾਰਾ ਜਿੰਨਾ ਸਾਡੇ ਉੱਥੇ ਗੁਰੂ ਘਰ ਆ, ਉਹ ਸਾਰੇ ਡੁੱਬਣਗੇ, ਉਹ ਢਹਿਣਗੇ, ਕੋਈ ਪਰਵਾਹ ਨਹੀਂ। ਸੋ ਲੋਕਾਂ ਨੂੰ ਅਪੀਲ ਹੈ ਕਿ ਲੋਕੋ ਉੱਠੋ ਯਾਰ, ਹੁਣ ਤਾਂ ਬਹੁਤ ਜ਼ਬਰ ਦੀ ਇੰਤਹਾ ਹੋ ਗਈ।
ਇਹ ਬਾਈ ਜੀ ਬੰਨ ਲਾ ਕੇ ਸਰਹੰਦ ਬਚਾਇਆ ਸੀ ਪਹਿਲਾਂ, ਜਿਹੜਾ ਅੱਗੇ ਫੈਕਟਰੀ ਬਣੀ ਆ।
ਹਾਂ।
ਉਹ ਕਰੋ ਬਾਈ ਜੀ, ਥੋੜੀ ਇੱਧਰ ਕਰ ਲਓ।
ਇਸ ਤੋਂ ਇਲਾਵਾ ਤੁਹਾਡਾ।